ਸਾਨੂੰ ਅਸਫਲਤਾ ਦਾ ਡਰ ਇੰਨਾ ਸਤਾਉਂਦਾ ਕਿਉਂ ਹੈ? ਅਸੀਂ ਕੁਝ ਸ਼ੁਰੂ ਕਰਨ ਤੋਂ ਪਹਿਲਾਂ ਹੀ ਘਬਰਾਹਟ ਕਿਉਂ ਮਹਿਸੂਸ ਕਰਦੇ ਹਾਂ? ਤੇ ਅਸੀਂ ਸਫਲਤਾ ਦੇ ਡਰ ਤੋਂ, ਫੇਲੀਅਰ ਦੇ ਡਰ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ? ਇੱਕ ਨੌਜਵਾਨ ਲੜਕੇ ਦੇ ਇਹਨਾਂ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਜ਼ੈਨ ਮਾਸਟਰ ਨੇ ਉਸ ਨੂੰ ਟਾਲ ਦਿੱਤਾ। ਕਹਾਣੀ ਸ਼ੁਰੂ ਹੁੰਦੀ ਹੈ ਕਿ ਇੱਕ ਦਿਨ ਇੱਕ ਜ਼ੈਨ ਮਾਸਟਰ ਕਿਤੇ ਜਾ ਰਹੇ ਸੀ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਨੌਜਵਾਨ ਨੇ ਰੋਕ ਲਿਆ। ਇਹ ਲੜਕਾ ਨੇੜਲੇ ਪਿੰਡ ਦਾ ਰਹਿਣ ਵਾਲਾ ਸੀ। ਲੜਕੇ ਨੇ ਜ਼ੈਨ ਮਾਸਟਰ ਨੂੰ ਕਿਹਾ ਕਿ ਮੈਂ ਬਚਪਨ ਤੋਂ ਹੀ ਹੁਸ਼ਿਆਰ ਹਾਂ, ਮੈਂ ਸਾਰੇ ਕੰਮ ਚੰਗੀ ਤਰ੍ਹਾਂ ਕਰਦਾ ਆਇਆ, ਪਰ ਹੁਣ ਜਦੋਂ ਮੈਂ ਜਵਾਨ ਹੋ ਗਿਆ, ਮੇਰੇ ਉੱਪਰ ਥੋੜ੍ਹੀ ਜ਼ਿੰਮੇਵਾਰੀ ਵੀ ਹੈ। ਹੁਣ ਜਦੋਂ ਵੀ ਮੈਂ ਇਮਤਿਹਾਨ ਦੇ ਲਈ ਪੜ੍ਹਨ ਬੈਠਦਾ ਤਾਂ ਮੈਨੂੰ ਫੇਲ ਹੋਣ ਦਾ ਡਰ, ਅਸਫਲਤਾ ਦਾ ਡਰ ਸਤਾ ਰਿਹਾ ਹੈ। ਹੁਣ ਇਮਤਿਹਾਨ ਨੇੜੇ ਆ ਰਹੇ ਨੇ ਤਾਂ ਮੇਰੇ ਤੋਂ ਪੜ੍ਹਾਈ ਨਹੀਂ ਹੋ ਪਾ ਰਹੀ ਤੇ ਮੈਨੂੰ ਕੁਝ ਸਮਝ ਨਹੀਂ ਆਉਂਦਾ, ਇਸੇ ਲਈ ਮੈਂ ਤੁਹਾਡੇ ਕੋਲ ਆਇਆ। ਜ਼ੈਨ ਮਾਸਟਰ ਨੇ ਸ਼ਾਂਤ ਹੋ ਕੇ ਲੜਕੇ ਦੀਆਂ ਸਾਰੀਆਂ ਗੱਲਾਂ ਸੁਣੀਆਂ ਤੇ ਕਿਹਾ, ਠੀਕ ਹੈ, ਮੈਂ ਤੈਨੂੰ ਇੱਕ ਗੁਫਾ ਦਿਖਾਉਣ ਲਈ ਲਿਜਾਵਾਂਗਾ ਜਿੱਥੇ ਤੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਅਗਲੇ ਦਿਨ ਉਹ ਲੜਕਾ ਜ਼ੈਨ ਮਾਸਟਰ ਨੂੰ ਮਿਲਣ ਆਇਆ ਤੇ ਮਾਸਟਰ ਉਸ ਨੂੰ ਕੁਝ ਦੂਰ ਇੱਕ ਪ੍ਰਾਚੀਨ ਗੁਫਾ ਵਿੱਚ ਲੈ ਗਏ। ਮਾਸਟਰ ਨੇ ਕਿਹਾ, ਚਲੋ ਅਸੀਂ ਇੱਥੇ ਬੈਠ ਕੇ ਕੁਝ ਸਮਾਂ ਧਿਆਨ ਕਰਦੇ ਹਾਂ, ਫਿਰ ਮੈਂ ਤੇਰੇ ਸਾਰੇ ਸਵਾਲਾਂ ਦੇ ਜਵਾਬ ਦਿਆਂਗਾ। ਲੜਕਾ ਸ਼ਾਂਤ ਹੋ ਕੇ ਅੱਖਾਂ ਬੰਦ ਕਰਕੇ ਬੈਠ ਗਿਆ। ਫਿਰ ਅਚਾਨਕ ਮਾਸਟਰ ਚੁੱਪ ਚਪੀਤੇ ਹੀ ਗੁਫਾ ਤੋਂ ਬਾਹਰ ਆ ਗਏ ਤੇ ਗੁਫਾ ਦੇ ਅੰਦਰ ਆਉਣ ਵਾਲੇ ਇੱਕੋ ਇੱਕ ਰਸਤੇ ਨੂੰ ਪੱਥਰਾਂ ਤੇ ਕੁਝ ਲੱਕੜਾਂ ਨਾਲ ਬੰਦ ਕਰ ਦਿੱਤਾ। ਮਾਸਟਰ ਦੇ ਅਚਾਨਕ ਗਾਇਬ ਹੋਣ ਤੇ ਲੜਕਾ ਡਰ ਗਿਆ। ਉਸਨੇ ਆਵਾਜ਼ ਮਾਰੀ, ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਤਾਂ ਲੜਕਾ ਘਬਰਾ ਕੇ ਗੁਫਾ ਦੇ ਦੁਆਰ ਵੱਲ ਭੱਜਿਆ। ਜਿਵੇਂ ਹੀ ਉਹ ਗੁਫਾ ਦੇ ਪ੍ਰਵੇਸ਼ ਦੁਆਰ ਤੇ ਪਹੁੰਚਿਆ, ਉਹ ਹੈਰਾਨ ਰਹਿ ਗਿਆ। ਇਹ ਕੀ? ਇੱਥੇ ਤਾਂ ਕਿਸੇ ਨੇ ਬਾਹਰੋਂ ਗੁਫਾ ਨੂੰ ਬੰਦ ਕਰ ਦਿੱਤਾ ਹੈ। ਹੁਣ ਮੈਂ ਇੱਥੋਂ ਬਾਹਰ ਕਿਵੇਂ ਨਿਕਲਾਂਗਾ? ਉਸ ਹਨੇਰ ਭਰੀ ਗੁਫਾ ਵਿੱਚ ਫਸ ਕੇ ਲੜਕਾ ਬਹੁਤ ਡਰਿਆ ਤੇ ਪਰੇਸ਼ਾਨ ਹੋ ਗਿਆ। ਲੜਕਾ ਗੁਫਾ ਵਿੱਚ ਭਟਕਣ ਲੱਗਾ ਤੇ ਬਾਹਰ ਆਉਣ ਦਾ ਰਸਤਾ ਲੱਭਣ ਲੱਗਾ। ਉਹ ਕੁਝ ਸਮਾਂ ਗੁਫਾ ਵਿੱਚ ਇੱਧਰ-ਉੱਧਰ ਭਟਕਦਾ ਰਿਹਾ, ਪਰ ਉਸ ਨੂੰ ਕੋਈ ਰਸਤਾ ਨਾ ਮਿਲਿਆ। ਹੁਣ ਉਸ ਨੂੰ ਬਹੁਤ ਪਿਆਸ ਲੱਗ ਰਹੀ ਸੀ ਤੇ ਭੁੱਖ ਵੀ ਕਾਫੀ ਲੱਗੀ ਹੋਈ ਸੀ। ਇਸ ਲਈ ਉਹ ਇੱਕ ਥਾਂ ਚੁੱਪਚਾਪ ਸ਼ਾਂਤ ਹੋ ਕੇ ਬੈਠ ਗਿਆ ਤਾਂ ਕਿ ਠੰਡੇ ਦਿਮਾਗ ਨਾਲ ਸੋਚ ਸਕੇ। ਫਿਰ ਅਚਾਨਕ ਉਸ ਨੂੰ ਰੋਸ਼ਨੀ ਦਿਖਾਈ ਦਿੱਤੀ ਤੇ ਲੜਕਾ ਉੱਠਿਆ ਤੇ ਉਸ ਰੋਸ਼ਨੀ ਵੱਲ ਤੁਰ ਪਿਆ। ਹਨੇਰਾ ਹੋਣ ਦੇ ਕਾਰਨ ਲੜਕੇ ਨੂੰ ਠੋਕਰ ਲੱਗੀ, ਪਰ ਉਹ ਤੁਰਦਾ ਰਿਹਾ। ਹੌਲੀ-ਹੌਲੀ ਉਹ ਕੰਧਾਂ ਦਾ ਸਹਾਰਾ ਲੈ ਕੇ ਉਸ ਰੋਸ਼ਨੀ ਤੱਕ ਪਹੁੰਚਿਆ ਤੇ ਦੇਖਿਆ ਕਿ ਗੁਫਾ ਦੀ ਛੱਤ ਤੇ ਇੱਕ ਸੁਰਾਖ ਸੀ ਜਿੱਥੋਂ ਸੂਰਜ ਦੀ ਰੋਸ਼ਨੀ ਅੰਦਰ ਆ ਰਹੀ ਸੀ। ਜਿਵੇਂ ਹੀ ਉਸਨੇ ਮੋਰੀ ਵਿੱਚ ਆਪਣਾ ਹੱਥ ਪਾਇਆ, ਉਸ ਨੂੰ ਕਿਸੇ ਹੋਰ ਦੇ ਹੱਥ ਦਾ ਅਹਿਸਾਸ ਹੋਇਆ ਤਾਂ ਲੜਕੇ ਨੇ ਨੇੜੇ ਦੇ ਪੱਥਰਾਂ ਨੂੰ ਹਟਾ ਕੇ ਉਹੀ ਹੱਥ ਫੜ ਲਿਆ।
ਤੇ ਉਹ ਉੱਪਰ ਖਿੱਚਦਾ ਚਲਿਆ ਗਿਆ। ਜਦੋਂ ਲੜਖੜਾਉਂਦਾ ਲੜਕਾ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਉਹੀ ਜ਼ੈਨ ਮਾਸਟਰ ਬਾਹਰ ਖੜ੍ਹੇ ਮੁਸਕਰਾ ਰਹੇ ਸੀ। ਉਸਨੇ ਮਾਸਟਰ ਵੱਲ ਦੇਖਿਆ ਤੇ ਗੁੱਸੇ ਵਿੱਚ ਚੀਕਿਆ, ਮੈਨੂੰ ਤੁਸੀਂ ਗੁਫਾ ਵਿੱਚ ਕਿਉਂ ਬੰਦ ਕੀਤਾ? ਇੱਕ ਪਾਸੇ ਮੈਂ ਆਪਣੀ ਸਮੱਸਿਆ ਦੇ ਹੱਲ ਲਈ ਤੁਹਾਡੇ ਕੋਲ ਆਇਆ ਤੇ ਦੂਜੇ ਪਾਸੇ ਤੁਸੀਂ ਮੇਰੇ ਨਾਲ ਅਜਿਹਾ ਕੀਤਾ, ਪਰ ਕਿਉਂ? ਮਾਸਟਰ ਮੁਸਕਰਾ ਕੇ ਬੋਲੇ, ਅੱਛਾ ਮੈਨੂੰ ਇੱਕ ਗੱਲ ਦੱਸ, ਤੂੰ ਇਸ ਗੁਫਾ ਵਿੱਚ ਕਦੇ ਨਹੀਂ ਗਿਆ ਸੀ, ਤਾਂ ਤੂੰ ਇਸ ਗੁਫਾ ਵਿੱਚੋਂ ਨਿਕਲਿਆ ਕਿਵੇਂ? ਲੜਕੇ ਨੇ ਕਿਹਾ, ਮੈਨੂੰ ਨਹੀਂ ਪਤਾ। ਜ਼ੈਨ ਮਾਸਟਰ ਨੇ ਕਿਹਾ ਕਿ ਜੇਕਰ ਤੂੰ ਦੁਬਾਰਾ ਉਸ ਗੁਫਾ ਵਿੱਚ ਜਾ ਕੇ ਦੇਖੇਂਗਾ ਤਾਂ ਤੈਨੂੰ ਕੀੜੇ ਮਕੌੜੇ ਤੇ ਬਿੱਛੂ ਵੀ ਨਜ਼ਰ ਆਉਣਗੇ, ਪਰ ਫਿਰ ਵੀ ਤੂੰ ਬਿਨਾਂ ਕਿਸੇ ਡਰ ਦੇ ਅੱਗੇ ਵਧਦਾ ਗਿਆ ਤੇ ਬਾਹਰ ਆ ਗਿਆ। ਮਾਸਟਰ ਨੇ ਕਿਹਾ, ਇਸ ਦੇ ਤਿੰਨ ਕਾਰਨ ਨੇ। ਪਹਿਲਾ, ਤੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ ਤੇ ਇਸ ਦੇ ਨਾਲ ਆਪਣੀ ਜਾਨ ਦਾ ਵੀ ਡਰ ਸੀ। ਇਸ ਦਾ ਮਤਲਬ ਹੈ ਕਿ ਤੈਨੂੰ ਰਸਤਾ ਲੱਭਣ ਦੀ ਪਰਬਲ ਇੱਛਾ ਸੀ। ਦੂਜਾ, ਤੂੰ ਇੱਕ ਰੌਸ਼ਨੀ ਦੇਖ ਰਿਹਾ ਸੀ ਜਿਸ ਵੱਲ ਤੇਰਾ ਧਿਆਨ ਪੂਰੀ ਤਰ੍ਹਾਂ ਕੇਂਦਰਿਤ ਸੀ, ਭਾਵ ਤੇਰਾ ਟੀਚਾ ਇੱਕਦਮ ਸਪਸ਼ਟ ਸੀ, ਪੱਕਾ ਸੀ। ਤੇ ਤੀਸਰੀ ਗੱਲ, ਕੋਈ ਭਟਕਣਾ ਨਹੀਂ ਸੀ। ਤੈਨੂੰ ਕੀੜੇ ਮਕੌੜੇ ਜਾਂ ਬਿੱਛੂ ਵੀ ਨਹੀਂ ਦਿਖ ਰਹੇ ਸੀ, ਭਾਵ ਤੂੰ ਕਿਸੇ ਵੀ ਤਰ੍ਹਾਂ ਦੀ ਭਟਕਣਾ ਵਿੱਚ ਨਹੀਂ ਪਿਆ। ਤਾਂ ਲੜਕੇ ਨੇ ਕਿਹਾ ਕਿ ਮੈਂ ਇਸ ਸਭ ਤੋਂ ਕੀ ਸਿੱਖ ਸਕਦਾ? ਜ਼ੈਨ ਮਾਸਟਰ ਨੇ ਕਿਹਾ, ਸਭ ਤੋਂ ਪਹਿਲਾਂ ਇੱਕ ਸਪਸ਼ਟ ਟੀਚਾ ਰੱਖੋ। ਜਿਸ ਤਰ੍ਹਾਂ ਤੈਨੂੰ ਹਨੇਰੀ ਗੁਫਾ ਵਿੱਚ ਇੱਕ ਰੌਸ਼ਨੀ ਦਿਖ ਰਹੀ ਸੀ, ਉਸੇ ਤਰ੍ਹਾਂ ਤੇਰੀਆਂ ਅੱਖਾਂ ਦੇ ਸਾਹਮਣੇ ਤੇਰਾ ਟੀਚਾ ਸਾਫ਼ ਹੋਣਾ ਚਾਹੀਦਾ ਹੈ ਤੇ ਸੌਂਦੇ ਜਾਗਦੇ ਚੱਲਦੇ ਫਿਰਦੇ ਤੇਰੇ ਸਾਹਮਣੇ ਤੇਰਾ ਟੀਚਾ ਹੀ ਹੋਣਾ ਚਾਹੀਦਾ ਹੈ। ਇਸ ਲਈ ਹਰ ਰੋਜ਼ ਸਵੇਰੇ ਉੱਠਣ ਤੋਂ ਬਾਅਦ ਆਪਣੀ ਲੰਬੀ ਮਿਆਦ ਦੀ ਦ੍ਰਿਸ਼ਟੀ ਨੂੰ ਲਿਖੋ ਕਿ ਮੈਂ ਇਸ ਪ੍ਰੀਖਿਆ ਨੂੰ ਕਿਉਂ ਪਾਸ ਕਰਨਾ ਚਾਹੁੰਦਾ, ਮੈਂ ਜ਼ਿੰਦਗੀ ਵਿੱਚ ਅਜਿਹਾ ਕਿਉਂ ਬਣਨਾ ਚਾਹੁੰਦਾ। ਇਸ ਨੂੰ ਪੂਰੀ ਭਾਵਨਾ ਨਾਲ ਲਿਖੋ ਤਾਂ ਜੋ ਇਹ ਟੀਚਾ ਪੂਰਾ ਸਮਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਪਸ਼ਟ ਰਹੇ। ਦੂਜੀ ਗੱਲ, ਮਜ਼ਬੂਤ ਇੱਛਾ। ਜਿਵੇਂ ਤੈਨੂੰ ਪਤਾ ਸੀ ਕਿ ਜੇਕਰ ਮੈਂ ਇਸ ਗੁਫਾ ਤੋਂ ਬਾਹਰ ਨਾ ਆਇਆ ਤਾਂ ਮੇਰੀ ਜਾਨ ਤੇ ਬਣ ਆਵੇਗੀ, ਇਸੇ ਤਰ੍ਹਾਂ ਹੀ ਤੇਰੇ ਅੰਦਰ ਇਹ ਤੀਬਰਤਾ ਹੋਣੀ ਚਾਹੀਦੀ ਹੈ ਕਿ ਜੇਕਰ ਮੇਰਾ ਟੀਚਾ ਪ੍ਰਾਪਤ ਨਾ ਹੋਇਆ ਤਾਂ ਮੇਰੀ ਜਾਨ ਖਤਰੇ ਵਿੱਚ ਪੈ ਜਾਵੇਗੀ, ਭਾਵ ਮੇਰੇ ਜੀਵਨ ਵਿੱਚ ਕਿੰਨਾ ਵੱਡਾ ਨੁਕਸਾਨ ਹੋ ਜਾਵੇਗਾ। ਇੰਨੀ ਤੀਬਰਤਾ ਲਿਆਉਣੀ ਪਵੇਗੀ। ਤੀਜੀ ਗੱਲ, ਮਜ਼ਬੂਤ ਮਾਨਸਿਕਤਾ। ਇਸ ਸਭ ਦੇ ਲਈ ਮਨ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਮਨ ਬਾਹਰੀ ਘਟਨਾਵਾਂ ਤੇ ਲੋਕਾਂ ਦੀਆਂ ਗੱਲਾਂ ਤੋਂ ਲਗਾਤਾਰ ਪ੍ਰਭਾਵਿਤ ਹੁੰਦਾ ਰਹਿੰਦਾ ਹੈ। ਜੇ ਤੁਸੀਂ ਆਪਣੀ ਅਕਲ ਦੀ ਛਾਨਣੀ ਨੂੰ ਲਗਾਏ ਬਿਨਾਂ ਹੀ ਲੋਕਾਂ ਦੀਆਂ ਗੱਲਾਂ ਸੁਣੋਗੇ ਤਾਂ ਤੁਸੀਂ ਲੋਕਾਂ ਦੇ ਡਰ ਨੂੰ ਆਪਣੇ ਅੰਦਰ ਖਿੱਚ ਲਓਗੇ, ਉਹਨਾਂ ਨੂੰ ਸੱਚ ਮੰਨ ਲਓਗੇ।
ਕਿਉਂਕਿ ਕੁਝ ਲੋਕ ਕਹਿਣਗੇ ਕਿ ਇਹ ਕੰਮ ਔਖਾ ਹੈ, ਕੁਝ ਕਹਿੰਦੇ ਨੇ ਕਿ ਇਹ ਹੋ ਹੀ ਨਹੀਂ ਸਕਦਾ। ਅਸਲ ਵਿੱਚ ਹਰ ਕੋਈ ਆਪਣੇ ਡਰ ਦੀ ਕਹਾਣੀ ਸੁਣਾ ਰਿਹਾ ਹੈ, ਪਰ ਇਹ ਮਨ ਹੈ ਜੋ ਦੂਜਿਆਂ ਨਾਲ ਤੁਲਨਾ ਕਰਨ ਤੋਂ ਨਹੀਂ ਹਟਦਾ, ਕਿਉਂਕਿ ਮਨ ਤੁਲਨਾ ਕਰਕੇ ਹੀ ਸਿੱਖਦਾ ਹੈ। ਇਸੇ ਲਈ ਤੁਸੀਂ ਹਮੇਸ਼ਾ ਆਪਣੀ ਤੁਲਨਾ ਪਿਛਲੇ ਦਿਨ ਨਾਲ ਕਰੋ। ਹਰ ਰੋਜ਼ ਆਪਣੇ ਆਪ ਨੂੰ ਪੁੱਛੋ, ਮੈਂ ਅੱਜ ਕੀ ਬਿਹਤਰ ਕੀਤਾ ਤੇ ਕੱਲ੍ਹ ਮੈਂ ਕੀ ਬਿਹਤਰ ਕਰ ਸਕਦਾ। ਜਦੋਂ ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਪੁੱਛੋਗੇ ਕਿ ਮੈਂ ਕੱਲ੍ਹ ਨੂੰ ਕੀ ਬਿਹਤਰ ਕਰ ਸਕਦਾ, ਤਾਂ ਅਜਿਹਾ ਕਰਨ ਨਾਲ ਤੁਸੀਂ ਅੱਜ ਦੀ ਗਲਤੀ ਨੂੰ ਸਕਾਰਾਤਮਕ ਤੌਰ 'ਤੇ ਦੇਖਣਾ ਸ਼ੁਰੂ ਕਰੋਗੇ ਤੇ ਹੌਲੀ-ਹੌਲੀ ਤੁਹਾਡੀ ਕਮਜ਼ੋਰੀ ਤੁਹਾਡੀ ਤਾਕਤ ਵਿੱਚ ਬਦਲ ਜਾਵੇਗੀ ਤੇ ਇਸ ਨਾਲ ਇੱਕ ਮਜ਼ਬੂਤ ਮਾਨਸਿਕਤਾ ਬਣੇਗੀ। ਤੁਹਾਨੂੰ ਬਾਹਰ ਤੁਲਨਾ ਕਰਨ ਦੀ ਲੋੜ ਨਹੀਂ ਪਵੇਗੀ। ਇੱਕ ਹੋਰ ਗੱਲ, ਤੁਹਾਨੂੰ ਹਰ ਰੋਜ਼ ਆਪਣੇ ਟੀਚੇ ਬਾਰੇ ਸਕਾਰਾਤਮਕ ਵਿਚਾਰ ਸੋਚਦੇ ਹੋਏ ਸੌਣਾ ਚਾਹੀਦਾ ਹੈ ਤੇ ਸਵੇਰੇ ਉੱਠਦੇ ਵੀ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਬਾਰੇ ਸੋਚਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਇਹ ਟੀਚਾ ਤੁਹਾਡੇ ਦਿਲ ਵਿੱਚ ਵਸ ਜਾਵੇਗਾ। ਤੁਸੀਂ ਦਿਨ ਭਰ ਮਹਿਸੂਸ ਕਰੋਗੇ ਕਿ ਮੈਂ ਇਹ ਟੀਚਾ ਹਾਸਲ ਕਰਨਾ ਹੈ ਤੇ ਤੁਸੀਂ ਉਸ ਟੀਚੇ 'ਤੇ ਪਹੁੰਚ ਜਾਵੋਗੇ। ਲੜਕੇ ਨੇ ਕਿਹਾ, ਮਾਸਟਰ ਜੀ, ਤੁਸੀਂ ਜੋ ਕਹਿ ਰਹੇ ਹੋ ਠੀਕ ਹੈ, ਪਰ ਮੈਂ ਹਮੇਸ਼ਾ ਗੁਫਾ ਵਿੱਚ ਬੰਦ ਥੋੜ੍ਹਾ ਰਹਾਂਗਾ। ਅਸਲ ਸੰਸਾਰ ਵਿੱਚ ਤਾਂ ਬਹੁਤ ਰੁਝੇਵੇਂ ਨੇ, ਬਹੁਤ ਡਿਸਟਰਬੈਂਸ ਹੈ। ਮੈਂ ਹਰ ਸਮੇਂ ਇੰਨੀ ਪਰਬਲ ਇਕਾਗਰਤਾ ਤੇ ਧਿਆਨ ਕਿਵੇਂ ਬਣਾਈ ਰੱਖਾਂਗਾ? ਮਾਸਟਰ ਨੇ ਕਿਹਾ ਕਿ ਇਹ ਸੱਚ ਹੈ ਕਿ ਅਸਲ ਸੰਸਾਰ ਵਿੱਚ ਰੁਝੇਵਾਂ ਹੈ, ਪਰ ਇਸ ਦੇ ਬਾਵਜੂਦ ਤੁਸੀਂ ਆਪਣੀ ਇਕਾਗਰਤਾ ਤੇ ਕਾਇਮ ਰਹਿ ਸਕਦੇ ਹੋ। ਸਫਲ ਲੋਕਾਂ ਨੇ ਵੀ ਇਸੇ ਤਰ੍ਹਾਂ ਹੀ ਟੀਚੇ ਹਾਸਲ ਕੀਤੇ ਨੇ। ਚਲੋ ਤੁਸੀਂ ਇੱਕ ਰਾਜਕੁਮਾਰ ਦੀ ਕਹਾਣੀ ਸੁਣੋ। ਇੱਕ ਬਾਦਸ਼ਾਹ ਨੇ ਮਹਾਮੰਤਰੀ ਨੂੰ ਆਪਣੀ ਚਿੰਤਾ ਜ਼ਾਹਰ ਕੀਤੀ। ਮੰਤਰੀ ਜੀ, ਮੈਨੂੰ ਇਹ ਲੱਗਦਾ ਹੈ ਕਿ ਰਾਜਕੁਮਾਰ ਆਪਣੀ ਚਤੁਰਾਈ ਵਿੱਚ ਥੋੜ੍ਹਾ ਹੌਲੀ ਹੈ, ਸਲੋ ਹੈ। ਭਾਵੇਂ ਉਹ ਤੀਰ ਅੰਦਾਜ਼ੀ ਹੋਵੇ ਜਾਂ ਘੋੜ ਸਵਾਰੀ ਜਾਂ ਫਿਰ ਤਲਵਾਰਬਾਜ਼ੀ। ਜਿਹੜੀ ਕਲਾ ਮੈਂ ਬਾਰਾਂ ਸਾਲ ਦੀ ਉਮਰ ਵਿੱਚ ਸਿੱਖ ਲਈ ਸੀ, ਇਹ ਨੌਜਵਾਨ ਸੋਲਾਂ ਸਾਲ ਦੀ ਉਮਰ ਵਿੱਚ ਵੀ ਸਿੱਖ ਨਹੀਂ ਪਾ ਰਿਹਾ। ਮੈਨੂੰ ਇਸੇ ਗੱਲ ਦੀ ਚਿੰਤਾ ਹੁੰਦੀ ਹੈ ਕਿ ਮੇਰੇ ਬਾਅਦ ਇਹ ਕਿਵੇਂ ਇੰਨੇ ਵੱਡੇ ਰਾਜ ਨੂੰ ਸੰਭਾਲੇਗਾ। ਤਾਂ ਮੰਤਰੀ ਨੇ ਕਿਹਾ ਕਿ ਬਾਦਸ਼ਾਹ, ਮੈਂ ਰਾਜਕੁਮਾਰ ਨੂੰ ਕੱਲ੍ਹ ਹੀ ਆਪਣੇ ਗੁਰੂ ਕੋਲ ਲਿਜਾਵਾਂਗਾ। ਅਗਲੇ ਦਿਨ ਉਹ ਮੰਤਰੀ ਰਾਜਕੁਮਾਰ ਨਾਲ ਆਸ਼ਰਮ ਪਹੁੰਚ ਗਿਆ। ਆਸ਼ਰਮ ਪਹੁੰਚਦੇ ਹੀ ਮੰਤਰੀ ਨੇ ਆਪਣੇ ਗੁਰੂ ਨੂੰ ਰਾਜੇ ਦੀ ਸਾਰੀ ਸਮੱਸਿਆ ਸੁਣਾਈ। ਬਾਬਾ ਬੋਲਿਆ, ਮੰਤਰੀ ਜੀ, ਰਾਜਕੁਮਾਰ ਨੂੰ ਬੁਲਾਓ। ਜਦੋਂ ਰਾਜਕੁਮਾਰ ਅੱਗੇ ਆਇਆ ਤਾਂ ਬਾਬਾ ਉਸ ਵੱਲ ਧਿਆਨ ਨਾਲ ਦੇਖਣ ਲੱਗਾ। ਰਾਜਕੁਮਾਰ ਇੱਕ ਥਾਂ ਖੜ੍ਹਾ ਤਾਂ ਸੀ, ਪਰ ਉਸ ਦੀਆਂ ਅੱਖਾਂ ਸਥਿਰ ਨਹੀਂ ਸੀ। ਸਾਫ਼ ਪਤਾ ਚੱਲ ਰਿਹਾ ਸੀ ਕਿ ਰਾਜਕੁਮਾਰ ਲਗਾਤਾਰ ਕੁਝ ਨਾ ਕੁਝ ਸੋਚ ਰਿਹਾ ਸੀ। ਤਾਂ ਬਾਬੇ ਨੇ ਰਾਜਕੁਮਾਰ ਨੂੰ ਕਿਹਾ, ਤੂੰ ਕੀ ਸਿੱਖਣਾ ਚਾਹੁੰਦਾ ਹੈ?
ਤਾਂ ਰਾਜਕੁਮਾਰ ਬੋਲਿਆ, ਬਾਬਾ, ਮੇਰੇ ਤੇ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ, ਮੈਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਬਾਬੇ ਨੇ ਮੰਤਰੀ ਨੂੰ ਕਿਹਾ, ਤੁਸੀਂ ਰਾਜਕੁਮਾਰ ਨੂੰ ਇੱਥੇ ਹੀ ਛੱਡ ਜਾਓ। ਕੁਝ ਦੇਰ ਸੰਨਿਆਸੀ ਬਾਬਾ ਹੋਰ ਚੇਲਿਆਂ ਨਾਲ ਗੱਲਾਂ ਕਰਦਾ ਰਿਹਾ। ਫਿਰ ਅਚਾਨਕ ਕਹਿਣ ਲੱਗਾ, ਰਾਜਕੁਮਾਰ, ਤੂੰ ਇੱਕ ਕੰਮ ਕਰਨਾ ਹੈ। ਇਹ ਤੇਲ ਨਾਲ ਭਰੀ ਕਟੋਰੀ ਹੈ, ਤੂੰ ਇਸ ਨੂੰ ਆਪਣੇ ਹੱਥ ਵਿੱਚ ਲੈ ਕੇ ਪੂਰੇ ਪਿੰਡ ਦਾ ਚੱਕਰ ਲਗਾਉਣਾ ਹੈ। ਰਾਜਕੁਮਾਰ ਨੇ ਮਨ 'ਚ ਸੋਚਿਆ, ਚਲੋ ਇਹ ਤਾਂ ਆਸਾਨ ਕੰਮ ਹੈ, ਇਸ 'ਚ ਕੋਈ ਦਿਮਾਗ ਨਹੀਂ ਲਗਾਉਣਾ। ਫਿਰ ਅਚਾਨਕ ਬਾਬਾ ਬੋਲਿਆ, ਰਾਜਕੁਮਾਰ, ਪਰ ਇੱਕ ਸ਼ਰਤ ਹੈ, ਤੇਰੇ ਪਿੱਛੇ ਇੱਕ ਸਿਪਾਹੀ ਤਲਵਾਰ ਲੈ ਕੇ ਚੱਲੇਗਾ। ਜੇਕਰ ਕਟੋਰੀ ਵਿੱਚੋਂ ਤੇਲ ਦੀ ਇੱਕ ਬੂੰਦ ਵੀ ਡਿੱਗੀ ਤਾਂ ਸਿਪਾਹੀ ਉੱਥੇ ਹੀ ਤੇਰੀ ਗਰਦਨ ਕੱਟ ਦੇਵੇਗਾ। ਰਾਜਕੁਮਾਰ ਦੀ ਯਾਤਰਾ ਸ਼ੁਰੂ ਹੋਈ। ਸੋਲਾਂ ਸਾਲ ਦਾ ਰਾਜਕੁਮਾਰ, ਹੱਥ ਵਿੱਚ ਤੇਲ ਨਾਲ ਭਰੀ ਕਟੋਰੀ ਤੇ ਪਿੱਛੇ ਨੰਗੀ ਤਲਵਾਰ ਲੈ ਕੇ ਚੱਲਦਾ ਇੱਕ ਸਿਪਾਹੀ। ਬਾਬੇ ਨੇ ਇਸ ਯਾਤਰਾ ਵਿੱਚ ਰੁਕਾਵਟਾਂ ਖੜ੍ਹੀਆਂ ਕਰਨ ਲਈ ਰਸਤੇ ਵਿੱਚ ਬਹੁਤ ਸਾਰੇ ਲੋਕ ਇਕੱਠੇ ਕੀਤੇ ਹੋਏ ਸੀ। ਕੋਈ ਰਾਜਕੁਮਾਰ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਉਸ ਦਾ ਮਜ਼ਾਕ ਉਡਾਉਂਦਾ, ਕੋਈ ਆਪਣਾ ਸਮਾਨ ਵੇਚਣ ਦੀ ਕੋਸ਼ਿਸ਼ ਕਰਦਾ ਤੇ ਕੋਈ ਅਚਾਨਕ ਰਾਜਕੁਮਾਰ ਦੇ ਅੱਗੇ ਛਾਲ ਮਾਰ ਦਿੰਦਾ। ਪਰ ਰਾਜਕੁਮਾਰ ਆਪਣੀਆਂ ਨਜ਼ਰਾਂ ਬਸ ਤੇਲ ਦੀ ਕਟੋਰੀ ਤੇ ਟਿਕਾ ਕੇ ਤੁਰਦਾ ਰਿਹਾ ਤੇ ਇਸੇ ਤਰ੍ਹਾਂ ਚੱਲਦੇ ਚੱਲਦੇ ਉਹ ਆਸ਼ਰਮ ਵਾਪਸ ਆ ਗਿਆ। ਫਿਰ ਬਾਬੇ ਦੇ ਸਾਹਮਣੇ ਤੇਲ ਦੀ ਕਟੋਰੀ ਰੱਖ ਕੇ ਇੱਕ ਡੂੰਘਾ ਸਾਹ ਲੈ ਕੇ ਬੋਲਿਆ, ਬਾਬਾ, ਤੇਲ ਦੀ ਇੱਕ ਬੂੰਦ ਵੀ ਨਹੀਂ ਡਿੱਗੀ। ਤਾਂ ਬਾਬਾ ਮੁਸਕਰਾ ਕੇ ਬੋਲਿਆ, ਹੁਣ ਇਹ ਦੱਸ ਕਿ ਤੂੰ ਰਸਤੇ ਵਿੱਚ ਕੀ ਕੀ ਦੇਖਿਆ? ਰਾਜਕੁਮਾਰ ਨੇ ਕਿਹਾ, ਬਾਬਾ, ਮੇਰਾ ਤਾਂ ਸਾਰਾ ਧਿਆਨ ਤੇਲ ਦੀ ਬੂੰਦ ਵੱਲ ਸੀ। ਫਿਰ ਜਿਹਦੀ ਗਰਦਨ ਤੇ ਤਲਵਾਰ ਲਟਕ ਰਹੀ ਹੋਵੇ, ਜਿਹਦੀ ਜਾਨ ਤੇ ਬਣ ਆਈ ਹੋਵੇ, ਉਹ ਇੱਧਰ ਉੱਧਰ ਕਿਵੇਂ ਦੇਖ ਸਕਦਾ ਹੈ? ਬਾਬੇ ਨੇ ਕਿਹਾ ਕਿ ਇਸੇ ਤਰ੍ਹਾਂ ਤੂੰ ਹਰੇਕ ਸਿੱਖਿਆ ਪ੍ਰਾਪਤ ਕਰਨੀ ਹੈ, ਫਿਰ ਤੂੰ ਸਾਰੀਆਂ ਕਲਾਵਾਂ ਵਿੱਚ ਨਿਪੁੰਨ ਹੋ ਜਾਵੇਂਗਾ। ਤੂੰ ਜੋ ਵੀ ਪੜ੍ਹੇਗਾ ਉਹ ਇੱਕ ਵਾਰ ਵਿੱਚ ਹੀ ਯਾਦ ਰਹੇਗਾ। ਯੁਵਰਾਜ ਨੇ ਕਿਹਾ, ਪਰ ਬਾਬਾ, ਹਰ ਵਾਰ ਜਾਨ ਨੂੰ ਖਤਰਾ ਨਹੀਂ ਹੁੰਦਾ, ਤਾਂ ਇੰਨਾ ਧਿਆਨ ਕੋਈ ਪੜ੍ਹਾਈ ਵੱਲ ਕਿਵੇਂ ਦੇ ਸਕਦਾ ਹੈ? ਤਾਂ ਬਾਬਾ ਬੋਲਿਆ, ਰਾਜਕੁਮਾਰ, ਤੂੰ ਇਸ ਗੱਲ ਨੂੰ ਸਮਝ, ਜਦੋਂ ਤੂੰ ਕਿਸੇ ਚੀਜ਼ ਤੇ ਧਿਆਨ ਦਿੰਦਾ ਹੈ ਤਦ ਹੀ ਤੇਰੀ ਬੁੱਧੀ ਤੇ ਸ਼ਕਤੀ ਪ੍ਰਗਟ ਹੁੰਦੀ ਹੈ, ਨਹੀਂ ਤਾਂ ਤੇਰੇ ਅੰਦਰ ਬੈਠੀਆਂ ਸ਼ਕਤੀਆਂ ਲਗਾਤਾਰ ਕਮਜ਼ੋਰ ਹੁੰਦੀਆਂ ਜਾ ਰਹੀਆਂ ਨੇ। ਹਮੇਸ਼ਾ ਯਾਦ ਰੱਖੋ ਕਿ ਮੌਤ ਦਾ ਖਤਰਾ ਹੁਣ ਵੀ ਹੈ। ਤੇਰੇ ਇੱਕ ਜਗ੍ਹਾ ਮਨ ਨਾ ਲਗਾਉਣ ਤੇ ਤੇਰੀਆਂ ਯੋਗਤਾਵਾਂ ਮਰ ਰਹੀਆਂ ਨੇ। ਇਸ ਲਈ ਜੋ ਵੀ ਕਰੋ ਉਸ ਵਿੱਚ ਆਪਣਾ ਸੰਪੂਰਨ ਧਿਆਨ ਲਗਾਓ। ਥੋੜ੍ਹੇ ਸਮੇਂ ਵਿੱਚ ਹੀ ਇਹ ਤੇਰਾ ਸੁਭਾਅ ਬਣ ਜਾਵੇਗਾ ਤੇ ਤੇਰੇ ਅੰਦਰ ਦੱਬੀਆਂ ਯੋਗਤਾਵਾਂ ਸਹੀ ਸਮਾਂ ਆਉਣ ਤੇ ਪ੍ਰਗਟ ਹੋ ਜਾਣਗੀਆਂ। ਬਾਬੇ ਦੀ ਸਿੱਖਿਆ ਲੈਣ ਤੋਂ ਬਾਅਦ ਰਾਜਕੁਮਾਰ ਵਾਪਸ ਪਰਤ ਗਿਆ। ਉਸ ਦੇ ਅੰਦਰਲੇ ਸਾਰੇ ਕਲੇਸ਼ ਮੁੱਕ ਗਏ ਸੀ।
ਰਾਜਕੁਮਾਰ ਨੇ ਪੜ੍ਹਾਈ ਤੇ ਵਿਗਿਆਨ ਕਲਾਵਾਂ ਉੱਪਰ ਮਨ ਲਗਾਉਣਾ ਸ਼ੁਰੂ ਕਰ ਦਿੱਤਾ। ਉਹ ਵੱਡਾ ਹੋਇਆ ਤੇ ਇੱਕ ਮਹਾਨ ਅਰਥ ਸ਼ਾਸਤਰੀ ਤੇ ਸਮਰਾਟ ਬਣ ਗਿਆ। ਦੋਸਤੋ, ਇਹ ਇੱਕ ਰਾਜ ਦੀ ਗੱਲ ਹੈ ਕਿ ਤੁਸੀਂ ਉਹੀ ਹੋ ਜੋ ਤੁਹਾਡੀ ਡੂੰਘੀ ਇੱਛਾ ਹੈ। ਜੈਸੀ ਤੁਹਾਡੀ ਇੱਛਾ ਹੈ, ਵੈਸਾ ਹੀ ਤੁਹਾਡਾ ਇਰਾਦਾ ਹੈ, ਤੇ ਜੈਸਾ ਤੁਹਾਡਾ ਇਰਾਦਾ ਹੈ, ਵੈਸਾ ਹੀ ਤੁਹਾਡਾ ਨਤੀਜਾ ਹੈ। ਜ਼ੈਨ ਮਾਸਟਰ ਨੇ ਆਖਰ ਵਿੱਚ ਕਿਹਾ ਕਿ ਜੇਕਰ ਇਹ ਗੱਲ ਤੁਹਾਡੇ ਮਨ ਵਿੱਚ ਪੱਕੀ ਹੈ, ਜੋ ਅੱਗੇ ਨਹੀਂ ਵਧ ਰਿਹਾ ਉਹ ਨਾਸ ਹੋ ਰਿਹਾ ਹੈ, ਜਿਸ ਦੀ ਸਿਰਜਣਾ ਨਹੀਂ ਹੋ ਰਹੀ ਉਹ ਤਬਾਹ ਹੋ ਰਿਹਾ ਹੈ। ਜੇਕਰ ਤੁਸੀਂ ਵਰਤੋਂ ਨਹੀਂ ਕਰਦੇ ਤਾਂ ਤੁਹਾਡੀਆਂ ਸ਼ਕਤੀਆਂ ਬਰਬਾਦ ਹੋ ਰਹੀਆਂ ਨੇ। ਜੇਕਰ ਤੁਹਾਡੇ ਮਨ ਵਿੱਚ ਇਹ ਗੱਲ ਸਾਫ਼ ਹੈ ਤਾਂ ਤੁਹਾਨੂੰ ਧਿਆਨ ਦੇਣ ਤੋਂ ਕੋਈ ਨਹੀਂ ਰੋਕ ਸਕਦਾ। ਜ਼ੈਨ ਮਾਸਟਰ ਨੇ ਅੰਤ ਵਿੱਚ ਲੜਕੇ ਨੂੰ ਕਿਹਾ ਕਿ ਟੀਚਾ ਪ੍ਰਾਪਤ ਕਰਨ ਲਈ ਮਨ ਦੇ ਹਨੇਰੇ ਵਿੱਚ ਉਹ ਟੀਚਾ ਰੋਸ਼ਨੀ ਵਾਂਗ ਸਪਸ਼ਟ ਹੋਣਾ ਚਾਹੀਦਾ ਹੈ। ਇਸ ਨੂੰ ਪ੍ਰਾਪਤ ਕਰਨ ਦੀ ਪਰਬਲ ਇੱਛਾ ਤੇ ਮਜ਼ਬੂਤ ਮਾਨਸਿਕਤਾ ਹੋਣੀ ਚਾਹੀਦੀ ਹੈ ਕਿ ਕੋਈ ਵੀ ਭਟਕਣਾ ਜਾਂ ਗੱਲ ਜਾਂ ਕੋਈ ਵੀ ਅਫਵਾਹ ਤੁਹਾਡੇ ਮਨ ਨੂੰ ਵਿਗਾੜ ਨਹੀਂ ਸਕਦੀ। ਜ਼ੈਨ ਮਾਸਟਰ ਨੇ ਕਿਹਾ ਕਿ ਜੇਕਰ ਇਹਨਾਂ ਤਿੰਨਾਂ ਯੋਗਤਾਵਾਂ ਨੂੰ ਵਿਕਸਿਤ ਕੀਤਾ ਜਾਵੇ ਤਾਂ ਅਜਿਹਾ ਕੁਝ ਵੀ ਨਹੀਂ ਹੈ ਜੋ ਇਹਨਾਂ ਤਿੰਨਾਂ ਤੋਂ ਹਾਸਲ ਨਾ ਕੀਤਾ ਜਾ ਸਕੇ। ਇਸ ਲਈ ਹਰ ਰੋਜ਼ ਇਹਨਾਂ ਦਾ ਅਭਿਆਸ ਕਰੋ। ਸੋ ਦੋਸਤੋ, ਉਮੀਦ ਹੈ ਕਿ ਇਸ ਪ੍ਰੇਰਨਾਦਾਇਕ ਕਹਾਣੀ ਰਾਹੀਂ ਤੁਹਾਨੂੰ ਬਹੁਤ ਵਧੀਆ ਗੱਲਾਂ ਸਿੱਖਣ ਨੂੰ ਮਿਲੀਆਂ ਹੋਣਗੀਆਂ ਤੇ ਉਹਨਾਂ ਗੱਲਾਂ ਨੂੰ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਇਹੀ ਮੇਰੀ ਤੁਹਾਡੇ ਲਈ ਦੁਆ ਹੈ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi alfaaz ਦੇ ਨਾਲ ਤੇ ਆਪਣਾ ਹਮੇਸ਼ਾ ਖਿਆਲ ਰੱਖੋ। ਸ਼ੁਕਰੀਆ।